ਇਹ ਮੱਕੀ ਦਾ ਜਿਹੜਾ ਸਾਈਲੇਜ ਡੇਅਰੀ ਵਾਸਤੇ, ਗਾਵਾਂ ਵਾਸਤੇ ਬਣਦਾ ਹਰਾ ਚਾਰਾ।
ਹਾਂਜੀ ਹਾਂਜੀ।
ਇਹ ਮੱਕੀ ਨੂੰ ਵੱਢ ਕੇ, ਕੁਤਰ ਕੇ ਟਰਾਲੀ ਵਿੱਚ ਲੋਡ ਕਰਦੀ ਹੈ।
ਠੀਕ ਹੈ ਜੀ।
ਸੈਲਫ ਪ੍ਰੋਵਾਈਡ, ਇੰਡੀਆ ਫਸਟ ਨੇ।
ਠੀਕ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਜਗਰਾਉਂ ਸ਼ਹਿਰ ਦੇ ਵਿੱਚ, ਜਿੱਥੇ PDFA ਪ੍ਰਬੰਧਕ ਕਮੇਟੀ ਤੇ ਇੰਟਰਨੈਸ਼ਨਲ ਮੇਲਾ ਲੱਗਿਆ ਹੋਇਆ ਜੀ, ਜਿਹਦੇ ਵਿੱਚ ਜਿੱਥੇ ਖੇਤੀਬਾੜੀ ਬਾਰੇ ਜਾਂ ਪਸ਼ੂਆਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਇੱਥੋਂ ਤੁਸੀਂ ਆਪਣਾ ਸੰਦ ਸਮਾਨ ਜੋ ਵੀ ਖਰੀਦਣਾ ਹੈ ਖਰੀਦ ਸਕਦੇ ਹੋ। ਤੇ ਇਹ ਮੇਲਾ 3 ਦਿਨ ਚੱਲਿਆ ਜੀ, 8 ਤਰੀਕ ਤੋਂ ਲੈ ਕੇ 9 ਤੇ ਕੱਲ੍ਹ ਨੂੰ 10 ਤੇ 10 ਤਰੀਕ ਤੱਕ ਮੇਲਾ ਲੱਗੇਗਾ ਜੀ ਇਹ। ਤੇ ਜ਼ਰੂਰ ਵਿਜ਼ਿਟ ਕਰਿਓ ਜੀ। ਜਿਹੜਾ ਆਪਾਂ ਬਾਹਰ ਵੱਧ ਸਮਾਨ ਲੈਂਦੇ ਹਾਂ, ਚੀਜ਼ਾਂ ਮਹਿੰਗੀਆਂ, ਉਹ ਇੱਥੇ ਕਾਫੀ ਡਿਫਰੈਂਟ ਚੀਜ਼ਾਂ ਮਿਲ ਜਾਂਦੀਆਂ ਦੇਖਣ ਨੂੰ ਤੇ ਕਾਫੀ ਰੇਟ ਵੀ ਵਧੀਆ ਮਿਲ ਜਾਂਦੀ ਹੈ ਜੀ। ਤੇ ਜ਼ਰੂਰ ਵਿਜ਼ਿਟ ਕਰੋ ਜੀ ਤੇ ਸਮਾਨ ਆਪਣਾ ਘਰ ਦੀ ਖੇਤੀਬਾੜੀ ਵਾਸਤੇ, ਪਸ਼ੂਆਂ ਵਾਸਤੇ ਜ਼ਰੂਰ ਲੈ ਕੇ ਜਾਇਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਜਗਰਾਉਂ ਸ਼ਹਿਰ ਦੇ ਵਿੱਚ ਤੇ PDFA ਮੇਲਾ ਲੱਗਾ ਹੋਇਆ ਜੀ ਇੰਟਰਨੈਸ਼ਨਲ, ਸਿਰਫ ਕਿਸਾਨਾਂ ਵਾਸਤੇ। ਜਿਹੜੇ ਕਿਸਾਨ ਭਰਾ ਜਾਂ ਮਸ਼ੀਨਾਂ ਕੋਈ ਵੀ ਕਿਸਾਨ ਖੇਤਾਂ ਵਿੱਚ ਕੰਮ ਕਰਦੇ ਆ, ਉਹ ਸਾਰੀ ਮਸ਼ੀਨਾਂ ਇੱਥੇ ਮੌਜੂਦ ਨੇ ਤੇ ਬਹੁਤ ਵੱਡਾ ਮੇਲਾ ਲੱਗਿਆ ਹੋਇਆ ਜੀ ਜਗਰਾਉਂ ਸ਼ਹਿਰ ਦੇ ਵਿੱਚ ਅੱਜ। ਤੇ ਆਹ ਤੁਸੀਂ ਦੇਖੋ ਜੀ ਮਸ਼ੀਨਾਂ ਜਿਹੜੀ ਮਰਜ਼ੀ ਇੰਟਰਨੈਸ਼ਨਲ ਹੈ ਜੀ। ਲਓ ਜੀ, ਇੱਧਰ ਵੀ ਲੱਗੇ ਹੋਏ ਜੀ ਟਰੈਕਟਰ ਨਿਊ ਹਾਲੈਂਡ। ਲਓ ਜੀ, ਇੱਧਰ ਲੱਗੇ ਆਟੋ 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 ਆਟੋ। ਲਓ ਜੀ, ਲਓ ਜੀ, ਚੱਲਦੇ ਹਾਂ। ਕਾਫੀ ਸਟਾਲ ਲੱਗੇ ਹੋਏ ਜੀ ਬੋਸਟਨ। ਇੱਧਰ ਹੈਗੀ ਮਸ਼ੀਨਾਂ ਪੱਠੇ ਕੁਤਰਨ ਵਾਸਤੇ।
ਇਹ ਖੜੀ ਫਸਲ ਚਾਹੀਦੀ ਹੈ, ਕਣਕ ਝੋਨੇ ਦੀ ਫਸਲ ਕੋਈ ਵੀ ਹੈ ਜਾਂ ਪੱਠੇ ਦੀ ਕੋਈ ਹੈ।
ਤੇ ਇੱਧਰ ਇਹਦਾ ਕੀਮਤ ਵੀ ਦੱਸੀ ਹੋਈ ਜੀ 1,60,000 ਦੀ ਤੇ ਮੇਲੇ ਵਿੱਚ ਛੋਟ ਹੈਗੀ ਜੀ 10,000 ਦੀ।
ਜਿਹੜੀ ਉਹ ਪਈਆਂ ਨੇ ਉੱਪਰ
ਤੁਸੀਂ ਦੇਖ ਸਕਦੇ ਹੋ ਜੀ, ਜਿੱਦਾਂ ਮੇਲੇ ਦੇ ਵਿੱਚ ਇਹ ਸਾਰਾ ਕੁਝ ਜਿੱਦਾਂ ਵੱਖ-ਵੱਖ ਸਟਾਲਾਂ ਦੇ ਵਿੱਚ ਕਿਸਾਨ ਆ ਕੇ ਆਪਣੇ ਆਪਣੇ
ਆਹ ਮੇਲਾ ਲੁੱਟ ਲਓ ਬਾਈ ਆ ਕੇ। ਜਿਵੇਂ ਆਹ ਦੇਖੋ, ਇੱਧਰ ਵੀ ਲੱਗੀ ਹੋਈ ਆ। ਇਹਦੀ ਕੀਮਤ ਹੈਗੀ ਜੀ 88,000। ਠੀਕ ਹੈ ਜੀ। ਤੇ ਉੱਧਰ ਵੀ ਦੇਖੋ ਜੀ, ਕਾਫੀ ਮਸ਼ੀਨਾਂ ਜੀ। ਤੇ ਇਹ ਸਟੋਰ ਲੱਗਾ ਹੈ ਜੀ BCS India. ਠੀਕ ਹੈ ਜੀ। ਭਾਜੀ, ਕਿੱਥੋਂ ਜੀ ਤੁਸੀਂ?
ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ।
ਇੱਥੇ ਆਪਣੇ ਲੁਧਿਆਣੇ ਤੋਂ ਹੀ? ਠੀਕ ਹੈ ਜੀ। ਮੈਡਮ ਲੁਧਿਆਣੇ ਤੋਂ ਜੀ। ਇਹ ਲੁਧਿਆਣਾ ਦਾ ਸਟਾਲ ਲੱਗਿਆ ਹੈ ਜੀ, ਪੰਜਾਬ ਯੂਨੀਵਰਸਿਟੀ ਐਗਰੀਕਲਚਰ, ਤੇ ਉਹਨਾਂ ਦਾ ਸਟਾਲ ਲੱਗਿਆ ਹੋਇਆ ਜੀ। ਤੇ ਆਹ ਦੇਖੋ, ਲਓ ਜੀ, ਇੱਧਰ ਵੀ ਲੱਗੀ ਹੋਈ ਜੀ। ਤੇ ਆਹ ਹੈਗਾ ਜੀ ਭਾਜੀ ਉਹਨਾਂ ਦਾ ਕਾਰਡ ਵਗੈਰਾ, ਤੇ ਇਹ ਨੰਬਰ ਉਹਨਾਂ ਦਾ ਭਾਜੀ ਉਹਨਾਂ ਦਾ, ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਉਹਨਾਂ ਨਾਲ। ਇਹ ਹੈਗੀ ਜੀ। ਕਾਹਦੇ ਲਈ ਯੂਜ਼ ਹੁੰਦੀ ਹੈ ਜੀ?
ਹਾਂਜੀ ਸਰ, ਇਹ ਸੈਲੇਜ ਵਾਲੀ ਮਸ਼ੀਨ ਹੈ, ਫੋਰੇਜ ਹਾਰਵੈਸਟਰ ਚਾਨੀ 6 ਰੋ ਆ, ਡਬਲ ਇੰਜਨ ਤੇ।
ਕਾਹਦੇ ਲਈ ਯੂਜ਼ ਹੁੰਦੀ ਹੈ ਜੀ? ਠੀਕ ਹੈ, ਠੀਕ ਹੈ ਜੀ। ਯੂਜ਼ ਕਾਹਦੇ ਲਈ ਹੁੰਦੀ ਆ?
ਇਹ ਮੱਕੀ ਦਾ ਜਿਹੜਾ ਸੈਲੇਜ ਡੇਅਰੀ ਵਾਸਤੇ, ਗਾਵਾਂ ਵਾਸਤੇ ਬਣਦਾ ਹਰਾ ਚਾਰਾ, ਇਹ ਮੱਕੀ ਨੂੰ ਵੱਢ ਕੇ ਕੁਤਰ ਕੇ ਟਰਾਲੀ ਵਿੱਚ ਲੋਡ ਕਰਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਸੈਲਫ ਪ੍ਰੋਵਾਈਡ, ਇੰਡੀਆ ਫਸਟ ਨੂੰ।
ਠੀਕ। ਕੀਮਤ ਕੀ ਹੈ ਜੀ ਇਹਦੀ?
ਇਹਦੀ ਕੀਮਤ ਹੈ 76,50,000, ਡਬਲ ਇੰਜਨ, 6 ਰੋ।
ਠੀਕ, ਠੀਕ ਹੈ,
ਇਹ 'ਚ ਤਿੰਨ ਮਾਡਲ ਆ, 4 ਰੋ, 5 ਰੋ।
ਠੀਕ ਹੈ। ਲਓ ਜੀ, ਆਪਾਂ ਤੁਹਾਨੂੰ ਮੈਂਸ਼ਨ ਕਰਤਾ ਨੰਬਰ, ਤੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਜੀ।
ਠੀਕ ਆ ਸਰ, ਮਿਹਰਬਾਨੀ।
ਇੱਧਰ ਵੀ ਲੱਗੀ ਹੋਈ ਜੀ। ਹੁਣ ਆਪਾਂ ਚੱਲਦੇ ਹਾਂ ਜੀ ਦੂਸਰੇ ਪਾਸੇ ਅੱਗੇ। ਕਾਫੀ ਕੁਝ ਮਿਲ ਜਾਏਗਾ ਤੁਹਾਨੂੰ ਜਿੱਥੇ ਦੇਖਣ ਵਾਸਤੇ, ਮਸ਼ੀਨਾਂ ਹੋ ਗਈਆਂ ਤੇ ਪਸ਼ੂਆਂ ਦੇ ਖਾਦ ਵਗੈਰਾ ਸਾਰਾ ਕੁਝ ਮਿਲ ਜਾਂਦਾ ਜੀ। ਤੇ ਜਿਵੇਂ ਆ ਇੱਧਰ ਦੇਖੋ, ਅਲੱਗ-ਅਲੱਗ ਸ਼ਹਿਰਾਂ ਦੇ ਫਲੈਗ ਝੂਲਦੇ ਆ ਜੀ।
ਆਹ ਦੇਖੋ ਜਿਵੇਂ ਉਹ ਫਲੈਗ ਇੰਗਲੈਂਡ ਦੇ, ਪਤਾ ਨਹੀਂ ਕਿਹੜੇ ਕਿਹੜੇ ਦੇਸ਼ਾਂ ਦੇ, ਆਪਾਂ ਨੂੰ ਪਤਾ ਨਹੀਂ, ਤੇ ਕਮੈਂਟ ਕਰਕੇ ਦੱਸਿਓ ਜ਼ਰੂਰ। ਆਹ ਖੜੀ ਆ ਗਊ ਦਾ ਬਛੜਾ, ਆਹ ਦੇਖੋ। ਤੇ ਇੱਧਰ ਵੀ ਮਸ਼ੀਨਾਂ ਹੈ ਜੀ। ਇੱਧਰ ਚੱਲਦੇ ਹਾਂ ਆਪਾਂ ਹੁਣ। ਜਿਵੇਂ ਇੱਧਰ ਮਸ਼ੀਨ ਹੈ ਜੀ, ਲੈਂਡ ਫੋਰਸ। ਆਹ ਦੇਖੋ ਜੀ ਕਿੱਡਾ ਵੱਡਾ ਟਾਇਰ ਹੈ ਜੀ। ਉਹ ਛੋਟੀ ਕਮੈਨ ਹੈ ਜੀ ਉੱਧਰ। ਆਹ ਸੀ ਸਾਰਾ ਮੇਲਾ ਜੀ, ਇੱਥੇ ਆ ਕੇ ਸਮਾਪਤ ਹੁੰਦਾ ਜੀ, ਹੈ ਨਾ। ਆਪਾਂ ਪੁੱਛਦੇ ਹਾਂ ਜੀ,
ਹਾਂ ਠੀਕ ਹੈ। ਹਾਂ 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 ਹਾਂ।
ਇਹ ਕਾਰਡ ਹੈ ਜੀ, ਵੀਡੀਓ ਪੌਜ਼ ਕਰਕੇ ਨੰਬਰ ਕੰਨੈਕਟ ਕਰ ਸਕਦੇ ਹੋ ਜੀ ਇਹਨਾਂ ਨਾਲ।
ਚੱਲ ਦੇਖਦਾ ਸ਼ਾਮ ਤੱਕ ਤੈਨੂੰ ਮੈਂ ਚੱਲੀ ਤੇ ਹੈਰਾਨ ਆ ਵੀ 12,000 ਕਿਲੋਮੀਟਰ ਹੀ ਭੈਣ, ਮੈਨੂੰ ਇਸ ਚੀਜ਼ ਦੀ ਹੈਰਾਨੀ ਵੀ ਮਾਡਲ 11 ਸਾਲੀ, ਇਹਦਾ ਹਿਸਾਬ ਨਾਲ ਤਾਂ ਚਲਾਈ ਨਹੀਂ ਕਿਸੇ ਨੇ।
ਆਹ ਸੀ ਮੇਲਾ ਜੀ। ਲਓ ਜੀ, ਆਹ ਦੇਖੋ ਜੀ ਮਸ਼ੀਨ। ਹਾਂ, ਮੈਨੂੰ ਇਹ ਨਹੀਂ ਪਤਾ ਇਹ ਕਿਹੜੀ ਮਸ਼ੀਨ ਹੈ ਜੀ, ਕਮੈਂਟ ਵਿੱਚ ਜ਼ਰੂਰ ਦੱਸਿਓ ਜੀ। ਇਹ ਕੀ ਕੰਮ ਕਰਦੀ ਮਸ਼ੀਨ ਜੀ, ਦੱਸਿਓ?
ਗੱਠਾ ਗੱਠਾ ਬਣਾਉਂਦੀ ਗੱਠਾ।
ਹਾਂਜੀ, ਗੱਠਾ ਬਣਾਉਂਦੀ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਉਹ ਕੰਬਾਈਨ ਹੀ ਹੈ ਹਨਾ?
ਉਹ ਨਾਲ ਹੀ ਗੱਠਾ ਬਣਾਉਂਦੀ ਆ ਤੇ ਕੁਤਰਾ ਕਰਕੇ ਗੱਠਾ ਬਣਾ ਦਿੰਦੀ।
ਅੱਛਾ, ਨਾਲ ਹੀ ਬਣਾਉਂਦੀ, ਠੀਕ ਆ, ਠੀਕ ਹੈ, ਠੀਕ ਹੈ ਜੀ। ਕੀਮਤ ਕੀ ਹੈ ਇਹਦੀ?
ਇਹਦੀ 14 ਲੱਖ ਜੀ।
14 ਲੱਖ।
ਹਾਂਜੀ।
ਉਹਦੀ
ਉਹਦੀ ਹੈਗੀ ਹੈ 45 ਲੱਖ।
45 ਲੱਖ, ਠੀਕ ਹੈ।
ਉੱਧਰ ਵੀ ਖੜੀ ਹੋਈ ਇੱਕ, ਇੱਕ ਆਹ ਖੜੀ ਹੋਈ ਜੀ।
ਹਾਂਜੀ, ਇੱਕ ਉਹ ਸਾਹਮਣੇ।
ਤੇ ਇੱਧਰ ਡਿਸਪਲੇ 'ਤੇ ਦੱਸਿਆ ਵੀ ਹੋਇਆ ਜੀ ਕਿਵੇਂ ਚੱਲਦੀ ਆ।
ਆਹ ਦੇਖੋ ਜੀ, ਆਹ ਚੱਲ
ਆਹ ਦੇਖੋ ਜੀ। ਤੇ ਬਾਕੀ ਤੁਸੀਂ ਭਾਜੀ ਦਾ ਕੰਟੈਕਟ ਕਰ ਸਕਦੇ ਹੋ ਜੀ।
ਕਾਰਡ ਆ ਜੀ।
ਆਹ ਦੇਖੋ, ਧਾਲੀਵਾਲ ਐਗਰੋ, ਤਲਵੰਡੀ ਰੋਡ ਟਹਿਣਾ, ਫਰੀਦਕੋਟ।
ਹਾਂਜੀ।
ਤੇ ਇਹ ਨੰਬਰ ਤੁਸੀਂ ਲਾ ਕੇ ਪੁੱਛ ਸਕਦੇ ਹੋ ਸਾਰੀ ਇਨਫੋਰਮੇਸ਼ਨ ਮਸ਼ੀਨਾਂ ਬਾਰੇ। ਤੇ ਇੱਧਰ ਵੀ ਲੱਗੀ ਹੋਈ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਉਹ ਸਾਹਮਣੇ ਗੇਟ ਹੈ ਜੀ, ਤੇ ਐਂਟਰ ਹੁੰਦੇ ਜੀ ਇੱਧਰ ਲੱਗਾ ਜੀ ਖੂਨਦਾਨ ਕੈਂਪ, ਬਲੱਡ ਡੋਨੇਸ਼ਨ ਕਰ ਸਕਦੇ ਹੋ ਜੀ।
ਇਹ ਜਾ ਗਾਂਹ ਜਾ ਕੇ ਬਲੱਡ ਬੈਂਕ ਤੇ ਇੱਥੇ ਆਹ ਚੈੱਕ ਕਰੋ ਐਚਪੀ। ਹਾਂ, ਮਾੜੀ ਵੱਜਣੀ ਹੈ ਜੀ ਬਸ।
ਲਓ ਜੀ,
ਉਹ ਨਹੀਂ ਲੱਗ ਵੀ ਥੋੜਾ।
11,50,000।
ਆ ਜਾਓ ਵੀਰ, ਆ ਜਾਓ।
ਇੱਕ ਉੱਧਰ, ਇੱਕ ਇੱਧਰ ਖੜਾ ਹੋਇਆ ਜੀ। ਇੱਧਰ ਖੂਨਦਾਨ ਕੈਂਪ ਲੱਗਾ ਹੋਇਆ ਜੀ। ਜੇ ਤੇ ਕਿਸੇ ਕੋਲ ਖੂਨ ਵੱਧ ਭਾਈ, ਇੱਥੇ ਜ਼ਰੂਰ ਦਾਨ ਕਰੋ। ਤੇ ਇਹ ਸੀ ਸਾਰਾ ਮੇਲਾ ਜੀ ਅੱਜ ਦਾ। ਤੇ ਕੱਲ੍ਹ ਵੀ ਲੱਗੇਗਾ ਮੇਲਾ ਇਸੇ ਤਰ੍ਹਾਂ ਹੀ। ਤੇ ਬਹੁਤ ਦੁਨੀਆ ਜੀ, ਬਹੁਤ ਰਸ਼ ਹੈ ਜੀ, ਧੱਕਾ ਮੁੱਕੀ ਸਭ ਕੁਝ ਚੱਲੀ ਜਾਂਦਾ ਜੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ। ਤੇ ਆਹ ਹੈਗਾ ਐਂਟਰਸ ਇਹਦੀ। ਲਓ ਜੀ, ਧੰਨਵਾਦ ਆਉਣ ਲਈ, ਫਿਰ ਮਿਲਦੇ ਹਾਂ 2026 ਵਿੱਚ। ਇੱਕ ਸਾਲ ਬਾਅਦ ਆਉਂਦਾ ਜੀ ਮੇਲਾ। ਚਲੋ ਜੀ ਫਿਰ। ਲਓ ਜੀ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ ਜੀ ਜਗਰਾਉਂ ਸ਼ਹਿਰ ਦੀ, ਤੇ ਜ਼ਰੂਰ ਵਿਜ਼ਿਟ ਕਰਿਓ ਜੀ। ਕੱਲ੍ਹ ਦਾ ਦਿਨ ਰਹਿ ਗਿਆ ਜੀ, ਤੇ ਮੇਲਾ ਲੁੱਟ ਕੇ ਲੈ ਜਾਓ। ਤੇ ਇੱਧਰ ਆਉਂਦੇ ਸਾਰੀ ਬਾਹਰ ਕਾਫੀ ਸਟਾਲ ਵੀ ਲੱਗੇ ਹੋਏ ਜੀ ਖਾਣ ਪੀਣ ਵਾਲੇ ਵੀ, ਤੇ ਜ਼ਰੂਰ ਵਿਜ਼ਿਟ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀਰ ਖੇਤੀਬਾੜੀ 'ਚ ਕੰਮ ਕਰਦੇ ਨੇ ਖੇਤਾਂ ਵਿੱਚ, ਉਹਨਾਂ ਵਾਸਤੇ ਸਮਾਨ ਸਮੂਨ, ਫੀਡ ਵਗੈਰਾ ਪਸ਼ੂਆਂ ਵਾਸਤੇ ਸਸਤੇ ਰੇਟਾਂ 'ਤੇ ਮਿਲਦੀ ਹੈ ਜੀ। ਤੇ ਜ਼ਰੂਰ ਮੇਲਾ ਲੱਗਿਆ ਹੋਇਆ ਜੀ ਇੰਟਰਨੈਸ਼ਨਲ, ਲਾਹਾ ਲਓ। ਤੇ ਕੱਲ੍ਹ ਦਾ ਦਿਨ ਹੈਗਾ ਜੀ, ਆਪਾਂ ਵਾਰ-ਵਾਰ ਕਹਿੰਦੇ ਹਾਂ ਜੀ, ਤੇ ਜ਼ਰੂਰ ਵਿਜ਼ਿਟ ਕਰਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਤੇ ਰਸ਼ ਕਾਫੀ ਹੈ ਜੀ, ਤੇ ਆਵਾਜ਼ ਮੇਰੀ ਆਉਂਦੀ ਹੋਣੀ ਆ, ਤੁਸੀਂ ਐਡਜਸਟ ਕਰ ਲਿਓ ਭਾਈ। ਠੀਕ ਹੈ ਜੀ, ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।